ਬਾਬਾ ਜੀ, ਇੱਕ ਦੋ ਜਣੇ ਜਾਓ।
ਬਸ ਇੱਕ ਦੋ ਜਣੇ ਤੁਸੀਂ ਤੁਸੀਂ ਆ ਜਾਓ ਵੀਰ ਜੀ ਨਾਲ, ਤੁਸੀਂ ਆ ਜਾਓ, ਇੱਕ ਦੋ ਜਣੇ ਵੀਰ ਆ ਜਾਣ ਹਨਾ। ਹਾਂ, ਬਸ ਕੋਈ ਲਗਾਉਂਦਾ ਨਹੀਂ ਇਹ, ਕੋਈ ਕੁਝ ਨਹੀਂ ਆ, ਪੂਰਾ ਸੈੱਟ ਆ।
ਕੁਝ ਨਹੀਂ ਆ। ਨਾ ਨਾ
ਤੇ ਇੱਥੇ ਆਣ ਕੇ ਲਗਾਉਣ ਲੱਗ ਪਿਆ ਇਹ। ਹਾਂ, ਦੱਸ ਕਿਹੜੇ ਘਰੇ ਸੀਗੇ?
ਨਹੀਂ, ਆਪ ਖੜੋ, ਆਪੇ ਦੱਸੂ। ਤੁਸੀਂ ਪੁੱਤ ਰਹੋ, ਤੂੰ ਜੇ ਮਗਰ ਨਾ ਆਇਓ ਕੋਈ।
ਘਰ ਨਹੀਂ ਨਹੀਂ ਭਾਜੀ, ਇਹਨੂੰ ਆਪ ਨਾ ਦੱਸਿਓ, ਆਪ ਦੱਸਿਆ।
ਤੂੰ ਤੂੰ ਨਾ ਦੱਸ ਨਾ, ਆਪੇ ਦੱਸੂ।
ਹਾਂ, ਦੱਸ ਕਿਹੜੇ ਘਰੋਂ ਸੀਗੀਆਂ? ਜੇ ਝੂਠਾ ਕਰ, ਕਿਉਂਕਿ ਹੁਣ ਇਹਨਾਂ ਨੂੰ ਤੇ ਪਤਾ ਵਾ ਵੀ ਕਿਹੜੇ ਘਰੋਂ ਚੋਰੀ ਹੋਈਆਂ। ਜੇ ਤੂੰ ਗਲਤ ਘਰ ਦਾ ਨਾਂ ਲੈਤਾ ਤੇ ਉੱਥੇ- ਉੱਥੇ ਇਹਨਾਂ ਤੈਨੂੰ ਛੱਡਣਾ ਨਹੀਂ। ਸਹੀ ਘਰ ਦੱਸ ਦੇ ਕਿਹੜੇ ਘਰੋਂ ਕਿਤੇ।
ਚਾਰ ਫੇਰੇ ਮਾਰ ਲਓ ਝਾਤੀ, ਚਾਰ ਫੇਰੇ ਝਾਤੀ ਮਾਰ ਲਓ।
ਹਾਂ, ਤੂੰ ਪਿੰਡ ਦੀ ਫਿਰਨੀ ਤੋਂ ਕਿਹਾ ਚੋਰੀ ਕੀਤੀਆਂ, ਇੱਕ ਘਰ ਹੀ ਦੱਸ ਦੇ, ਤੈਨੂੰ ਹੋ ਸਕਦਾ ਛੱਡ ਦੇਣੇ।
ਆਹੋ,
ਦੱਸ ਕਿੱਧਰ ਖੜਨਾ? ਇਹਨੂੰ ਛੱਡ ਦੇ, ਇਹਨੂੰ ਛੱਡ ਦੇ, ਛੱਡ ਦੇ ਇਹਨੂੰ,
ਖਿਲਾ ਖਿਲਾ ਦੋ ਦੋ ਮਿੰਟ।
ਛੱਡ ਦੇ।
ਛੱਡ ਦੇ, ਛੱਡ ਦੇ।
ਨਹੀਂ ਯਾਰ,
ਦੱਸ ਕਿੱਧਰ ਜਾਣਾ? ਅੱਗੇ ਲੱਗ।
ਦੋ ਮਿੰਟ ਖਲੋ, ਖਿਲਾ ਖਿਲਾ ਦੋ, ਖਿਲਾ।
ਹਾਂ, ਨਹੀਂ ਜਾਣਦੇ, ਜਾਂਦੇ ਜਿੱਧਰ ਜਾਂਦਾ।
ਆ ਕਿਹੜੇ ਘਰ ਕਿਹੜੇ ਦੱਸ ਦੇ।
ਚੁੱਪ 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 ਚੁੱਪ। ਤੁਸੀਂ ਨਾ ਬੋਲਿਓ, ਕੁਝ ਨਾ ਬੋਲਿਓ।
ਨਹੀਂ, ਖਲੋ ਜਾ।
ਕੋਈ ਨਹੀਂ, ਆਪੇ ਆਪੇ।
ਚੁੱਪ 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 ਚੁੱਪ। ਇਹ ਘਰ ਵੇਖਣ ਡਿਆ ਵਾ ਵੀ ਉਹ ਆ ਕੇ ਹੋਰ ਕੋਈ ਆ।
ਆ ਨਹੀਂ ਨਹੀਂ, ਵੇਖ ਲੈ,
ਖੋਲ ਕੇ ਵਿਖਾ ਦਈਏ।
ਖੋਲ,
ਝੂਠ ਝੂਠ ਨਾ ਨਾ
ਖੋਲ ਕੇ ਅੰਦਰੋਂ ਦੇਖੋ ਨਾ ਸਿਸਟਮ ਕੀ ਆ।
ਹਾਂ, ਖੋਲ ਦੇ, ਖੋਲ ਦੇ, ਖੋਲ ਦੇ।
ਖੋਲ ਦੋ ਮੜਾ ਆ ਸੰਗਲ ਚਾਚਾ ਮਰੋੜ ਦੇ।
ਉਹ ਮੇਰਾ ਬੂਹਾ ਮੇਰਾ ਅਗਲਾ ਮਗਰਾਂ ਇੱਥੋਂ ਕੱਢੀਆਂ ਪਈਆਂ।
ਹੂੰ
ਆਹ ਆਉਂਦਾ ਹੀ ਹੈ ਟਿਕਾਣੇ ਤੇ ਆਉਣ ਡਿਆ।
ਤੇ ਘਰੇ ਤੇ ਆਉਣ ਡਿਆ।
ਹੂੰ ਹੂੰ ਹਾਂ,
ਨਹੀਂ ਇਧਰ ਚਲ ਖੋਲ ਵੇਖ।
ਇਹ ਨਹੀਂ ਕਰੋ।
ਨਹੀਂ ਨਹੀਂ, ਖੋਲ ਚੱਲ ਵੇਖ ਲੈ।
ਅੱਛਾ, ਹੂੰ,
ਕੋਈ ਨੀ, ਕੋਈ ਨੀ, ਕੋਈ ਨਹੀਂ ਕਹਿੰਦੇ।
ਚੁੱਪ ਰਹਿ।
ਇੱਧਰ ਆਈ ਉਹਨੇ ਆਪੇ ਜਾਣ ਦੋ, ਅਸੀਂ ਛੱਡਦਾ, ਤੁਸੀਂ ਨਹੀਂ ਕੂਣਾ ਕਿਸੇ ਜਾਣ ਦੋ ਜਿੱਥੇ ਜਾਂਦਾ।
ਹੂੰ, ਦੱਸ ਕਿਹੜਾ ਘਰ ਆ?
ਕੋਈ ਨਹੀਂ ਬਾਬਾ ਜੀ, ਕੋਈ ਕੋਈ ਗੱਲ ਨਹੀਂ, ਕੁਛ ਹੁਣ ਕਹਿਣਾ ਨਹੀਂ ਕੁਛ, ਭਾਵੇਂ ਜੋ ਮਰਜ਼ੀ ਹੋ ਜੇ।
ਕੋਈ ਗੱਲ ਐ ਮਰਜ਼ੀ ਨਾਲ ਦੱਸ।
ਕੁਝ ਨਹੀਂ ਕਹਿੰਦੇ।
ਗਲਤੀਆਂ ਇਨਸਾਨ ਕੋ ਹੋ ਜਾਂਦੀਆਂ ਬੜੀਆਂ ਬੜੀਆਂ।
ਹੂੰ,
ਹਾਂਜੀ।
ਫਿਰਨੀ ਫਿਰਨੀ ਤੋਂ ਮੱਝਾਂ ਚੋਰੀ ਹੋਈਆਂ।
ਹਾਂਜੀ ਹਾਂਜੀ।
ਕੌਂ ਗਿਆ ਪਿੰਡ ਦੇ ਮੁੰਡੇ ਹੈਗੇ ਨਾਲ ਤੇਰੇ ਕੋਈ ਜਿਹੜੇ ਰੇਕੀ ਕਰਦੇ ਨੇ ਨਾ, ਜਿਹਨਾਂ ਕਰਾਈ ਆ?
ਵੀਰ ਜੀ, ਮੈਂ ਸਾਰਾ ਸਾਰਾ ਕੁਝ ਮੈਂ ਮੈਂ- ਮੇਰਾ ਵੀਰਾ ਦੱਸ ਦੇਣਾ ਆ।
ਦੱਸ ਦੇ।
ਸ਼ਾਬਾਸ਼ ਵੈਰੀ ਕੁਛ ਤੈਨੂੰ ਨਾਮ ਦਾਂਗੇ, ਮੋਟਾ ਨਾਮ ਦਾਂਗੇ ਤੈਨੂੰ।
ਤੈਨੂੰ ਕੁਛ ਨਹੀਂ ਕਹਿੰਦੇ।
ਹਾਂ, ਤੈਨੂੰ ਪੈਸਾ ਦੇ।
एक बार है ना, एक एक बार ना बाबा जी ने थोड़ा पीछा कर लो।
ਨਹੀਂ ਬਾਬਾ ਜੀ,
ਬਾਬਾ ਜੀ।
वो वो है ना, ਉਹ ਬੰਦੇ ਮੈਨੂੰ ਕਹਿੰਦੇ ਹੁੰਦੇ ਸੀ, ਜੇ- ਜੇ ਸਾਡਾ ਤਾਂ- ਸਾਡਾ ਸਾਡਾ ਨਾਮ ਲਿਆ ਨਾ ਤਾਂ ਤੈਨੂੰ ਨਾ ਤੈਨੂੰ ਤੈਨੂੰ ਮਾਰ ਦੇਣਾ ਆ।
ਤੈਨੂੰ ਗਰੰਟੀ ਰਹੀ, ਤੈਨੂੰ ਕਦੇ ਨਹੀਂ ਮਾਰਨ ਦਿੰਦੇ।
ਅਸੀਂ ਤਾਂ ਛੱਡ ਗਏ।
ਸਾਲਾ ਐੜੇ ਸਾਨਾ ਵਰਗੇ ਅਸੀਂ ਤੇਰੇ ਨਾਲ ਖੜੇ ਆ ਤੇ
ਤੇਰੇ ਘਰ ਛੱਡ
ਤੇਰੇ ਘਰ ਛੱਡ ਗਿਆ ਜਾਂ ਤੇਰਾ
ਇੰਨੀ ਪੰਚਾਇਤ ਖੜੀ ਤੇ ਐਵੇਂ ਮਾਰ ਦੇਣਗੇ ਤੈਨੂੰ?
ਕਿਹੜੇ?
ਗਰੰਟੀ ਫੁੱਲ ਸਾਡੀ, ਜਾ ਇਸ ਪਿੰਡ ਦੇ ਜਾਂ ਫੜਾ ਦੇ।
ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਲੈ ਕੇ ਆਏ ਇਹਨੂੰ ਬਾਹਰ। ਅਹ ਸਿੰਘ ਸਾਹਿਬ ਜੀ, ਮੈਂ ਨਾ ਤੇ ਤੁਹਾਡੇ ਪਿੰਡ ਨੂੰ ਮੈਂ ਜਾਣਦਾ ਸੀਗਾ ਜੀ, ਤੇ ਨਾ ਹੀ ਮੈਨੂੰ ਪਤਾ ਸੀਗਾ ਵੀ ਤੁਹਾਡੇ ਪਿੰਡੋਂ ਐਦਾਂ ਮੱਝਾਂ ਚੋਰੀ ਹੋਈਆਂ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ।
ਠੀਕ ਹੈ ਜੀ। ਇਹ ਮੈਂ ਜਦੋਂ ਇੱਥੇ ਥੋੜੀ ਸਖਤੀ ਕੀਤੀ, ਇਹ ਕਹਿੰਦਾ ਭਾਜੀ ਅਸੀਂ ਮੱਝਾਂ ਬਹੁਤ ਚੋਰੀ ਕੀਤੀਆਂ ਲੋਕਾਂ ਦੀਆਂ। ਠੀਕ ਹੈ ਜੀ, ਬਹੁਤ ਜ਼ਿਆਦੀਆਂ ਮੱਝਾਂ ਚੋਰੀ ਕੀਤੀਆਂ। ਮੈਂ ਕਿਹਾ ਕਿਹੜੇ ਪਿੰਡੋਂ ਚੋਰੀ ਕੀਤੀਆਂ? ਤੁਹਾਡੇ ਪਿੰਡ ਦਾ ਨਾਂ ਲਿਆ, ਕੌਕੇ ਪਿੰਡ ਤੋਂ ਨਾਂ ਲਿਆ। ਠੀਕ ਹੈ ਜੀ। ਹੁਣ ਮੈਨੂੰ ਤੇ ਪਿੰਡ ਦਾ ਨਹੀਂ ਪਤਾ, ਮੈਨੂੰ ਨਹੀਂ ਪਤਾ ਵੀ ਇੱਥੇ ਮੱਝਾਂ ਚੋਰੀ ਹੋਈਆਂ ਕਿ ਨਹੀਂ ਹੋਈਆਂ।
ਇੱਕ ਗੱਲ ਆ।
ਹਾਂਜੀ।
ਪਹਿਲਾਂ ਜਲ ਦੱਸੋ।
ਨਹੀਂ, ਕੋਈ ਗੱਲ ਨਹੀਂ।
ਆਪਾਂ
ਹਾਂ। ਇਹਨੇ ਇਹ ਵੀ ਗੱਲ ਕਹੀ ਆ ਕਿ ਅਸੀਂ ਇੱਕ ਮੱਝ ਨਹੀਂ ਚੋਰੀ ਕੀਤੀਆਂ, ਅਸੀਂ ਉੱਥੇ ਤੀਹ ਚਾਲੀ ਮੱਝਾਂ ਚੋਰੀ ਕੀਤੀਆਂ। ਮੈਂ ਬਾਬਾ ਜੀ ਹੈਰਾਨ ਹੋ ਗਿਆ। ਮੈਂ ਕਿਹਾ ਨਹੀਂ, ਐਡਾ ਤਗੜਾ ਚੋਰ ਨਹੀਂ ਮੈਨੂੰ ਇਹ ਲੱਗਦਾ। ਮੈਂ ਕਿਹਾ ਇਹ ਨਾ ਵੇ ਵੀ ਸਾਡੇ ਡਰ ਖਣੋਂ ਆਖੀ ਜਾਵੇ ਵੀ ਜੋ ਜੋ ਅਸੀਂ ਕਹਿੰਦੇ ਮੰਨੀ ਜਾਂਦਾ ਵਾ। ਮੈਂ ਕਿਹਾ ਹੋ ਸਕਦਾ ਸਾਡੇ ਡਰ ਖਣੋਂ ਹੀ ਆਖੀ ਜਾਵੇ। ਚਲੋ ਮੈਂ ਤੁਹਾਡੇ ਪਿੰਡ ਫੋਨ ਲਾਇਆ ਵੀਰ ਜੀ ਉਹਨਾਂ ਨੂੰ, ਉਹ ਕਹਿੰਦੇ ਵੀਰ ਜੀ ਵਾਕਿਆ ਹੀ ਇਹ ਸੱਚਾਈ ਹੈ ਜੀ, ਵੀ ਇੰਨੀਆਂ ਮੱਝਾਂ ਸਾਡੇ ਪਿੰਡੋਂ ਹੋਈਆਂ ਚੋਰੀ। ਹੁਣ ਬੰਦਾ ਆਪਾਂ ਲੈ ਆਂਦਾ, ਹੁਣ ਦੱਸੋ।
ਕਿੱਥੋਂ ਕਿੱਥੋਂ ਕੀਤੀ?
ਨਾਮ ਦਾਂਗੇ ਤੈਨੂੰ।
ਹਾਂ, ਤੈਨੂੰ ਪੈਸਾ ਦੇ।
एक बार है ना, एक एक बार ना बाबा जी ने थोड़ा पीछा कर लो।
ਨਹੀਂ ਬਾਬਾ ਜੀ,
ਬਾਬਾ ਜੀ
ਤੇ ਬਾਬਾ ਜੀ ਪੰਜਾਹ ਦੇ।
ਮਾਈਕ ਲਾ ਲਓ ਨਾਲ ਆਪਣੇ, ਮਾਈਕ ਲਾ ਲਓ ਆਪਣੇ ਨਾਲ, ਚੱਲ ਜੋ ਲਾ ਕੇ।
ਕੁਛ ਨਹੀਂ ਆਂਦਾ ਬਾਬਾ ਜੀ, ਚਲ ਗਏ ਨੇ ਪਿਛਾਂਹ।
ਬਾਬਾ ਜੀ ਛੱਡਦਾ, ਤੂੰ ਦੱਸ।
ਬਾਬਾ ਜੀ ਛੱਡ।
ਦੱਸੋ ਦੱਸੋ।
ਦੇਖ ਬਾਬਾ ਜੀ।
ਬਾਬਾ ਜੀ ਚਲੇ ਜਾਓ।
ਚਲ ਗਏ, ਚਲ ਗਏ, ਚਲ ਗਏ ਬਾਬਾ ਜੀ।
ਛੱਡ ਦਾਂਗੇ, ਸੱਚ ਦੱਸ ਦੇ। ਪੰਜਾ ਬਾਬਾ ਜੀ
ਮੇਰੀ ਬਾਤ ਸੁਣੋ ਬਾਬਾ ਜੀ।
ਲਾਗੇ।
ਦੇਖ ਬਾਬਾ ਜੀ, ਮੈਂ ਹੈ ਨਾ, ਮੈਂ ਤੁਹਾਡੇ ਤੁਹਾਡੇ ਅੱਗੇ ਮੈਂ ਸੱਚਾਈ ਦੱਸੂਗਾ, ਮੈਂ ਮੈਂ ਝੂਠ ਨਹੀਂ ਮਾਰਨੀ।
ਜੇ ਤੂੰ ਜੇ ਤੂੰ ਸੱਚਾਈ ਦੱਸੇਗਾ, ਤੈਨੂੰ ਕਹਿਣਾ ਵੀ ਕੁਛ ਨਹੀਂ।
ਹਾਂਜੀ। ਹਾਂਜੀ।
ਤੈਨੂੰ ਸਾਡੀ ਗਰੰਟੀ, ਅਸੀਂ ਤੈਨੂੰ ਫ੍ਰੀ ਛੱਡਾਂਗੇ। ਜੇ ਬੰਦੇ ਤੂੰ ਇੱਧਰ ਦੇ ਜਿਹੜੇ ਆ ਉਹ ਦੱਸ ਦੇ ਕਲੀਅਰ ਕਿਹੜੇ ਬੰਦੇ ਆ।
ਹਾਂ, ਤੈਨੂੰ ਛੱਡ ਦਾਂਗੇ।
ਪਿੰਡ ਦੇ ਆ।
ਜੇ ਤੇਰਾ ਸਾਡਾ ਵਾਅਦਾ।
ਹਾਂਜੀ।
ਆ ਬਸ।
ਦੇ ਬਾਬਾ ਜੀ, ਮੈਂ ਮੈਂ ਨਾ
ਪਾਣੀ ਕੋਈ ਨਹੀਂ, ਕੋਈ ਨੀ, ਪਾਣੀ।
ਕੋਈ ਨਹੀਂ, ਕੋਈ
ਅੱਜ ਲਾ ਪਾਣੀ
ਨਹੀਂ ਮਾਰਦਾ।
ਆ ਆ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਥੋੜਾ ਪਾਣੀ ਹੋਰ ਪਾਓ।
ਪਾਣੀ ਹੋਰ?
ਪਾਣੀ ਹੋਰ ਪਿਆ ਇਹਨੂੰ।
ਲਿਆਓ ਪਾ- ਪਾਣੀ ਲਿਆਓ, ਪਾਣੀ।
ਪਾਣੀ ਸੁੱਟ।
ਰੂੜੀ ਭਰਨੀ ਛੱਡੀ ਆ ਸਿਰ ਗਏ।
ਬਾਬਾ ਜੀ ਤੈਨੂੰ ਪਾਣੀ ਆ ਆ ਪਾਣੀ ਅੱਖਾਂ ਨੂੰ ਛਿੱਟੇ ਮਾਰ।
ਪੀਲਾ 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 ਪਾਣੀ ਪੀਲਾ, ਕੋਈ ਨਹੀਂ, ਪਾਣੀ ਪੀਲਾ।
ਲੈ ਪਰਾਂ।
ਉਹ ਅੱਛਾ।
ਉਹਨੂੰ ਨਹੀਂ ਨਹੀਂ, ਉਹ ਬੰਦਾ ਹੀ ਯਾਰ, ਬੰਦਾ ਦਾਰੂ। ਕੋਈ ਨਹੀਂ, ਕੋਈ ਨਹੀਂ, ਲਿਆ
ਵੈਸਰ ਪਤਾ ਕਿੰਨਾ?
ਕੋਈ ਨਹੀਂ, ਕੋਈ ਨਹੀਂ, ਪਾਣੀ।
ਲਾ ਲਓ, ਲਾ ਲਓ ਤੁਸੀਂ, ਲਾ ਲਓ।
ਗਰਮੀ ਬੜੀ ਆ ਗੁਰੂਆ। ਉਹ ਪਾ ਯਾਰ ਭੋਲਿਆ, ਪਾਣੀ ਹੋਰ ਲਿਆ।
ਕੋਈ ਕੋਈ
ਉਹ ਨਹੀਂ ਪਾ।
ਨਾ ਪਾਓ, ਨਾ ਪਾ।
ਉਹ ਚੱਲ ਚੱਲ, ਬਸ ਕਰ, ਬਸ ਕਰ ਯਾਰ, ਬਸ ਕਰ ਯਾਰ, ਤੁਸੀਂ ਕਿਹੜੇ ਕੰਮ ਆਣ ਕੇ ਆਪਣੇ ਨੰਬਰ ਬਣਾਉਂਦੇ ਆਣਗੇ।
ਆ ਫੜੀ ਰੱਖ ਦੇ। ਦੱਸ ਇਹਨਾਂ ਦੇ ਦਸ
ਮਾੜਾ ਕੋਈ ਤੈਨੂੰ ਕੁਛ ਨਹੀਂ, ਸਾਰੇ ਬੰਦੇ ਸਿਆਣੇ ਆ।
ਨਹੀਂ ਨਹੀਂ, ਕੋਈ ਗੱਲ ਨਹੀਂ।
ਜੋ ਵੀ ਹੋ ਗਿਆ, ਚਲੋ।
ਅਸੀਂ ਤੈਨੂੰ ਉਦੋਂ ਦਾ ਕਹਿੰਦੇ ਕੁੱਟ ਨਾ ਖਾ, ਤੂੰ ਸੱਚ ਦੱਸ ਦੇ।
ਜਾਂ ਤੂੰ ਨਾਲ ਰਲ ਗਿਆ, ਤੇਰਾ ਕੋਈ ਕਸੂਰ ਨਹੀਂ।
ਹਾਂਜੀ।
ਬੰਦੇ ਜਿਹੜੇ ਇੱਥੋਂ ਦੇ ਨਾ, ਉਹ ਜਿਹੜੇ ਜਿਹੜੇ
ਹਾਂਜੀ।
ਨਾਲ ਆ
ਉਹ ਤੂੰ ਦੱਸ ਦੇ ਬਸ ਤੈਨੂੰ।
ਕੋਈ ਨਹੀਂ ਕਹਿੰਦਾ ਸ਼ਰਾਬ
ਸਾਡਾ ਭਰਾ ਤੈਨੂੰ ਫ੍ਰੀ ਛੱਡਾਂਗੇ।
ਕਹੋਗੇ ਪਿੰਡ ਚੋਂ ਤੈਨੂੰ ਕੌਣ ਰੇਕੀ ਕਰਾਉਂਦਾ ਸੀ ਤੈਨੂੰ ਦੱਸ।
ਅਕਸਰ ਕੋਈ ਬੰਦਾ ਤੁਹਾਨੂੰ ਦੱਸਦਾ ਹੀ ਹੋਊਗਾ।
ਰੇਕੀ ਕਿਹਨੇ ਕੀਤੀ? ਦੱਸ, ਬਹਿ ਜਾ।
ਬਾਬਾ ਜੀ, ਮੇਰੀ ਬਾਤ ਤੁਸੀਂ ਸੁਣੋ।
ਦੱਸੋ, ਦੱਸੋ।
ਬਾਬਾ ਜੀ, ਮੇਰੇ ਨਾਲ ਹਨਾ ਮੁੰਡੇ ਵੀਹ ਗਏ ਆ।
ਕਿਤਨੇ?
ਵੀਹ ਮੁੰਡੇ।
ਹਾਂਜੀ।
ਵੀਹ ਮੁੰਡੇ।
ਕੀ ਕੀ ਨਾਂ ਉਹਨਾਂ ਦਾ?
ਸਾਡੇ ਪਿੰਡ ਦੇ ਕਿਹੜੇ, ਇੱਥੋਂ ਦੇ?
ਇੱਥੋਂ ਤੇ ਨਹੀਂ ਹੈਗੇ ਭਾਜੀ, ਇੱਥੋਂ ਤੇ ਨਹੀਂ ਹੈਗੇ।
ਤੇ ਫਿਰ ਤੁਹਾਨੂੰ ਕਿੱਦਾਂ ਪਤਾ ਲੱਗਦਾ ਸੀ ਇੱਥੋਂ ਮੱਝਾਂ ਚੋਰੀ ਕਰਨੀ?
ਹਾਂਜੀ।
ਇੱਥੇ ਕੈਸੇ ਰੇਕੀ ਕਰਦੇ?
ਇੱਦਾਂ ਕਿੱਦਾਂ, ਇੱਥੋਂ ਕਿੱਦਾਂ ਚੋਰੀ ਕਰਦੇ? ਅਕਸਰ ਤੁਹਾਨੂੰ ਪਤਾ ਲੱਗਦਾ ਹੀ ਹੋਊ, ਫਿਰ ਚੋਰੀ ਕਰਦੇ ਹੋਗੇ।
ਇੱਥੋਂ ਕਿੱਦਾਂ ਪਤਾ ਲੱਗਾ?
ਇੱਥੋਂ ਕਿੱਦਾਂ, ਪਿੰਡ ਦਾ ਕਿਵੇਂ ਪਤਾ ਲੱਗਾ?
ਪਿੰਡ ਦਾ ਨਹੀਂ ਤਾਂ ਦਲਾਲ ਹੋਊ ਕੋਈ।
ਇੱਕ ਮਿੰਟ, ਇੱਕ ਮਿੰਟ, ਉਹ ਲੈ। ਵੀ
ਕੋਈ ਤੁਹਾਨੂੰ ਐਡਰੈਸ ਦਿੰਦਾ ਹੀ ਹੋਊ, ਫਿਰ ਹੀ ਆਉਂਦੇ ਹੋਗੇ ਤੁਸੀਂ।
ਜਿਹੜੇ ਜਿਹੜੇ ਘਰ ਗਏ ਜੇ, ਤੂੰ ਖੁਦ ਨਾਲ ਜਾਂਦਾ ਸੀਗਾ ਘਰ?
ਹਾਂਜੀ। ਨਾ, ਮੈਂ ਖੁਦ ਨਾਲ ਨਹੀਂ ਜਾਂਦਾ ਹੈ।
ਕੌਣ ਜਾਂਦਾ ਸੀਗਾ ਨਾਲ?
ਉਹ ਹਨੇ ਬੰਦੇ ਚੋਰੀ ਕਰਦੇ ਹੈ।
ਉਹ ਬੰਦੇ ਕਿੱਥੇ ਆ?
ਉਹ ਬੰਦੇ ਅੰਮ੍ਰਿਤਸਰ ਮੇ ਰਹਿੰਦੇ ਆ।
ਤੂੰ ਫੜਾ ਸਕਦਾ?
ਹਾਂਜੀ।
ਉਹ ਪੰਜਾਬੀ ਆ ਕਿ ਭਈਏ ਆ?
ਭਈਏ ਆ।
ਉਹ ਭਈਏ ਆ?
ਹਾਂਜੀ।
ਉਹ ਤੇਰੇ ਕੀ ਲੱਗਦੇ ਆ?
ਮੇਰਾ ਕੁੱਖ ਨਹੀਂ ਲੱਗਦੇ ਆ।
ਹੂੰ।
ਮੈਂ ਤਾਂ ਹਨੇ
ਜਦੋਂ ਜਦੋਂ ਡੰਗਰ ਖੋਲਣ ਆਏ ਸੀਗੇ, ਤੂੰ ਨਾਲ ਆਉਂਦਾ ਹੁੰਦਾ ਸੀਗਾ?
ਹਾਂਜੀ। ਉਹ ਹਨੇ ਇੱਕ ਹਨੇ ਇੱਕ ਬੰਦਾ ਹਨੇ ਹਨੇ ਉਹ ਹਨੇ ਗੱਡੀ ਵਾਲਾ ਨਾਲ ਆਂਦਾ ਹੈ।
ਉਹ ਗੱਡੀ ਵਾਲੇ ਨਾਲ ਆਉਂਦਾ ਸੀ?
ਹਾਂਜੀ।
ਪੰਜਾਬੀ ਕਿ ਜਾਂ ਭਈਆ ਸੀ?
ਭਈਆ ਹੈ।
ਇਹ ਪੰਜਾਬ ਦੇ ਵੀ ਨੇ, ਅੱਗੇ ਮੰਨਿਆ ਜਾਂਦਾ, ਪੰਜਾਬੀ ਮੁੰਡੇ ਵੀ ਸਾਡੇ ਨਾਲ ਹੈਗੇ ਆ।
ਜਿਹੜੇ ਪੰਜਾਬੀ ਮੁੰਡੇ ਆ,
ਉਹ ਕਿਹੜੇ ਪਿੰਡ ਦੇ ਆ, ਕਿੱਥੋਂ ਦੇ ਆ, ਤੂੰ ਕੀ ਨਾਂ ਉਹਨਾਂ ਦਾ ਦੱਸ ਉਹਨਾਂ ਦਾ। ਤੂੰ ਆਪੇ ਆਖਿਆ ਮੈਂ ਉੱਥੇ ਜਾ ਕੇ ਸੱਚ ਦੱਸੂ, ਦੱਸ।
ਤੂੰ ਪਹਿਲੋਂ ਕੌਂਗੇ ਦੇ ਨਾ ਬੰਦੇ ਹੈਗੇ ਹੁਣ ਹੈਗੇ ਨਹੀਂ। ਕੌਂਗੇ ਦੇ ਬੰਦੇ ਦੱਸ ਕਿਹੜੇ ਇੱਥੋਂ ਦੇ?
ਇੱਥੋਂ ਦੇ ਆ ਜਾਂ ਲਾਮ ਦੇ ਮੁੰਡੇ ਪੰਜਾਬੀ ਤੇਰੇ ਨਾਲ ਕਿੱਥੋਂ ਦੇ, ਦੱਸ ਦੇ।
ਪੰਜਾਬੀ ਜਦੋਂ
ਪੰਜਾਬੀ ਬੰਦੇ ਤੁਹਾਡੇ ਨਾਲ ਹੋਣਗੇ ਤੇ ਤੁਸੀਂ ਚੋਰੀ ਕੀਤੀ ਆ।
ਕੁਛ ਨਹੀਂ ਕਹਿੰਦਾ।
ਹਾਂਜੀ।
ਮੈਂ ਜਦੋਂ ਖਲੋਤਾ ਨਾ, ਇੱਕ ਵੀ ਦਿਨ
ਤੈਨੂੰ ਛੱਡ ਦਾਂਗੇ ਜਾ, ਤੈਨੂੰ ਯਾਦ ਕਰ ਦਾਂਗੇ।
ਹਾਂਜੀ।
ਆਹ,
ਜਾਂ ਦੱਸ।
ਯਾਦ ਕਰਾ ਦਾਂਗੇ ਬਾਬਿਆਂ ਕੋਲ, ਤੈਨੂੰ ਫਿਕਰ ਨਾ ਕਰ, ਕੋਈ ਨਹੀਂ।
ਜਾਂ ਦੱਸ।
ਬਾ- ਬਾਬੇ ਕੋ ਯਾਦ ਕਰਾ ਦਾਂਗੇ।
ਬਾਬਾ ਜੀ, ਮੈਂ ਨਾ
ਉਹ ਕਰਾ ਦਾਂਗੇ ਯਾਰ, ਉਹ ਗੱਲ।
ਤੂੰ ਗੱਲ ਤਾਂ ਦੱਸ।
ਦੱਸ ਕੇ ਬੰਦੇ ਗੱਲ।
ਬਾਬਾ ਆ, ਬਾਬਾ ਤੈਨੂੰ ਖਾ ਚੱਲਿਆ ਵਾ ਸਾਲਾ। ਬਾਬੇ ਦਾ ਇੰਨੇ ਦਿਨ ਹੋ ਚੱਲੇ ਰਹਿੰਦੇ ਨੂੰ, ਉਦੋਂ ਦਾ ਤੈਨੂੰ ਬਾਬਾ ਨਹੀਂ ਖਾ ਗਿਆ।
ਬਾਬਾ ਤੈਨੂੰ
ਨਹੀਂ, ਇੰਨੇ ਦਿਨ ਹੋ ਗਏ ਤੈਨੂੰ ਸਾਡੇ ਕੋਲ ਰਹਿੰਦੇ ਨੂੰ। ਇਹ ਵੱਜਣੀਆਂ ਵੱਜਣੀਆਂ, ਤੂੰ ਦੱਸਦਾ ਨਹੀਂ, ਤੇਰੇ ਹੋਰ ਵੱਜਣੀਆਂ ਫਿਰ। ਇੰਨੀ ਤੈਨੂੰ ਖੁਰਾਕ ਨਾ ਮਿਲਦੀ ਤੇ ਤੂੰ ਕਿੱਥੋਂ ਦੱਸਣਾ?
ਬਾਬਾ ਜੀ, ਵੈਸੇ ਕਿਸੇ ਨੇ ਵੈਸੇ ਕਿ ਤੁਸੀਂ ਨਾ ਮੇਰੇ ਅਕਬਰ ਵੈਸੇ ਕਿ ਤੁਸੀਂ ਮੈਂ ਨਾ
ਆ ਨੰਬਰ ਵੀ ਲਿਖਿਆ ਉਹਦਾ।
ਨੰਬਰ ਇਹਦੇ ਭਰਾ ਦਾ ਤੇ ਪਿਓ ਦਾ, ਇੱਥੇ ਪੈਸੇ ਸੈਂਡ ਕਰਦਾ ਸੀ।
ਅੱਛਾ, ਪੈਸੇ ਸੈਂਡ ਕਰਦਾ ਸੀ।
ਹਾਂ।
ਥਾਣੇ ਤੇ ਜਾ ਕੇ ਭਾਜੀ ਤੁਸੀਂ ਮੇਰਾ ਪਰਿਵਾਰ ਨੇ ਵੈਸੇ ਕਹਿੰਦਾ ਪੁੱਛ ਕੇ ਦੇਖ ਲਿਓ ਅ, ਤੁਹਾਡੇ ਕੋਲ ਨਾ।
ਇਹਦੇ ਹੋਈ ਗੱਲ ਮਾਂ ਪਿਓ ਨਾਲ, ਪਿਓ ਨਾਲ?
ਹਾਂਜੀ, ਇਹਦੇ ਪਰਿਵਾਰ ਨਾਲ ਅਸੀਂ ਗੱਲ ਕੀਤੀ ਸੀ। ਉਹ ਉਹ ਗਾੜੀਆਂ ਕਹਿੰਦੇ ਵੀ ਜਿੱਥੇ ਮਰਜ਼ੀ ਦੇ ਦਿਓ, ਅਸੀਂ ਨਹੀਂ ਆਉਣਾ।
ਇਹ ਪੈਸੇ ਉਹਨਾਂ ਨੂੰ ਆਂਦਾ ਮੈਂ ਪਾਉਂਦਾ ਰਿਹਾ।
ਇਹ ਨੰਬਰ
ਪੈਸੇ ਉਹਦਾ ਚਾਲੀ ਹਜ਼ਾਰ ਮਹੀਨਾ ਆਂਦਾ, ਮੈਂ ਗਰਾ ਕੇ ਵੀ ਪਾਉਂਦਾ ਰਿਹਾ ਚਾਲੀ ਪੰਜਾਹ ਹਜ਼ਾਰ। ਆਂਦਾ ਰੋਜ਼ ਦਾ ਦੋ ਹਜ਼ਾਰ ਰੁਪਇਆ ਮੈਂ ਕਰਾਉਂਦਾ ਰਿਹਾ।
ਕਿੱਥੋਂ ਰਿਹਾ ਇਹਨੂੰ ਪਤਾ ਹੋਣਾ ਵੀ ਇਹ ਨਾਲ ਆਉਂਦਾ।
ਇਹ ਜਦੋਂ ਲੱਦ ਦੇ ਇਹ ਜਿਹੜੇ ਆ ਜਿਹਨੇ ਖੜ ਕੇ ਤੁਸੀਂ ਉਹ ਗੱਡੀ ਦੇ ਕਿੱਥੋਂ ਚਾੜਦੇ ਹੋ?
ਚੱਲ ਦੱਸ, ਲਾਦੀ ਕਿੱਥੋਂ?
ਕਿੱਥੋਂ ਲੱਦੇ ਰਹੇ ਜੀ?
ਤੂੰ ਮੰਨਣਾ ਤੇ ਮੰਨ ਮਿੰਟੋ ਮਿੰਟ ਦਸ ਯਾਰ, ਇੰਨੇ ਬੰਦੇ ਤੇਰੇ ਲਾਗੇ ਖੜੇ, ਤੂੰ ਦੱਸਦਾ ਕਿਉਂ ਨਹੀਂ?
ਕਿੱਥੋਂ?
ਸੱਚ ਬੋਲਣਾ।
ਸਾਰੇ ਜਾਣੇ ਤੇਰੇ ਮੂੰਹ ਆ।
ਕਿੱਥੋਂ ਚਾੜਦੇ?
ਹਾਂਜੀ।
ਮਿੰਟੋ ਮਿੰਟ ਦੱਸ ਕਿੱਥੋਂ ਲੱਦੀਆਂ, ਕੀ ਕੀਤਾ?
ਮੰਨਣਾ ਹੀ ਘੰਟਾ ਰੋਕੇਟ ਹੋਣਾ ਹੀ ਦੱਸ।
ਸਾਡੇ ਕੋਲ ਸਾਡੇ ਸਾਡੇ ਕੋਲ।
ਫਿਰ ਇਹਨਾਂ ਦਾ ਆਪਣਾ ਲਾਪਣਾ ਤੇਰੇ ਵੱਜਣੀਆਂ ਵੜੀਆਂ ਮਿੰਟਾਂ 'ਚ ਦੱਸ ਦੇ।
ਕਿੱਥੋਂ ਲੱਦੇ?
ਇੰਨੇ ਜਾਣੇ ਡੱਕੀਆਂ ਜਾਣੀਆਂ।
ਬਹਿ
ਸੰਗਲ ਦੇ ਸੰਗਲ ਫੜਨ ਦਾ ਬਾਬਾ
ਕੋਈ ਕੋਈ
ਓਏ ਐਵੇਂ ਮਾੜੋ ਮਾੜੀ ਨਾ ਭਜਾਵੇ ਮੁੜ ਕੇ ਆਪਾਂ।
ਨਹੀਂ ਭਜਾਉਂਦਾ ਪਰ ਏਡੀ ਹੀ ਗੱਲ ਬਾਬਾ ਜੀ।
ਪਤਾ ਕੋਈ ਨਹੀਂ ਜੀ ਇਹਦਾ।
ਇਹਦਾ ਪਤਾ ਕੋਈ ਨਹੀਂ, ਇਹ- ਇਹਨੇ ਇੰਨਾ ਮੁਲਕ ਲੁੱਟ ਕੇ ਖਾ ਲਿਆ ਤਾਂ ਭੈਣ ਚੋਦ।
ਲਾਦੇ ਕਿੱਥੋਂ ਸੀ?
ਹਾਂਜੀ।
ਜਦੋਂ ਮੱਝਾਂ ਜਿਹੜੇ ਲਾਦੇ ਗੱਡੀ ਦੇ ਕਿੱਥੇ ਚੜਾਉਂਦੇ ਹੋ?
ਗੱਡੀ ਤੇ ਰੋੜੇ ਤੋਂ ਚੜਾਉਂਦੇ ਹੈ।
ਕਿੱਥੋਂ?
ਰੋੜੇ ਤੋਂ।
ਰੂੜੀ ਤੋਂ? ਕਿਹੜੀ ਰੂੜੀ ਤੋਂ?
ਰੂੜੀ ਨਹੀਂ, ਰੋੜੀ ਨਹੀਂ ਆਖਣ।
ਰੋੜਿਆਂ ਤੋਂ ਕਹਿੰਦੇ ਆ।
ਜਿਹੜੀ ਰੋੜੇ ਨਹੀਂ ਹੁੰਦੀ ਉਹ।
ਰੇਲ ਦੇ, ਟ੍ਰੇਨ ਦੇ ਰੋੜੇ, ਉਹ ਟ੍ਰੇਨ ਦੇ ਰੇਲ ਪੱਟ ਤੇ ਲਾਦੇ।
ਮਾਰੀ ਨੂੰ ਪਾਚੇ ਮੈਨੂੰ।
ਮਾਂ ਨਹੀਂ ਮਾਰਦਾ ਤੈਨੂੰ।
ਚੱਲ ਦੱਸ ਸਾਨੂੰ ਕਿੱਥੋਂ ਲੱਦੀਆਂ, ਛੇਤੀ ਦੱਸ।
ਲੱਦਿਆ ਕਿੱਥੋਂ ਦੱਸ।
ਛੇਤੀ ਦੱਸ।
ਰੋੜੇ ਤੋਂ ਲੱਦ ਕੇ ਨਾ ਨਾ।
ਕਿਹੜੀ ਰੂੜੀ ਤੋਂ?
ਉਹ ਇਹ ਜਿਹੜੇ ਜਿਹੜੇ ਗੋਬਰ ਵਾਲੇ ਜਿਹੜੀ ਰੂੜੀ ਨਹੀਂ ਹੁੰਦੀ ਉਹ।
ਆਹੋ, ਰੂੜੀ ਗੋਬਰ ਵਾਲੀ ਤੂੰ ਲਾਦਾ ਰਿਹਾ। ਚੱਲ ਤੂੰ ਮੁੰਡਿਆਂ ਦੇ ਨਾਂ ਦੱਸ, ਪੰਜਾਬੀ ਮੁੰਡੇ ਕਿਹੜੇ ਕਿਹੜੇ ਤੇਰੇ ਨਾਲ?
ਹਾਂਜੀ।
ਰੂੜੀ ਰਾੜੀ ਤੋਂ ਸਾਨੂੰ ਬੁਝਾਤ ਆਈਆਂ ਨਾ ਬਾਅਦ, ਤੂੰ ਬੰਦਿਆਂ ਦਾ ਨਾਂ ਦੱਸ ਮਿੰਟੋ ਮਿੰਟੀ।
ਪੰਜਾਬੀ ਦੱਸ ਕਿਹੜੇ ਕਿਹੜੇ?
ਹਾਂਜੀ।
ਪੰਜਾਬੀ।
ਪੰਜਾਬੀ ਮੁੰਡੇ ਦੱਸ ਕਿਹੜੇ ਕਿਹੜੇ ਤੇਰੇ ਨਾਲ, ਕਦੋਂ ਦੇ ਪੁੱਛੇ ਤੇ ਤੈਨੂੰ ਦੱਸਦਾ ਨਹੀਂ ਤੂੰ।
ਪੰਜਾਬੀ ਮੁੰਡੇ ਇੱਕ ਇੱਕ ਹੈਗਾ ਕਾਸੇ ਕਚੇ।
ਕਾਸ਼।
ਹਾਂਜੀ।
ਕਿੱਥੋਂ ਦਾ ਉਹ?
ਕਿੱਥੋਂ ਦਾ?
ਉਹ ਜੀ ਬਿਹਾਰ ਦਾ ਆ।
ਹੈਂ?
ਬਿਹਾਰ ਦਾ ਆ।
ਤੈਨੂੰ ਪੰਜਾਬੀ ਪੁੱਛਿਆ ਨਾ, ਤੂੰ ਬਿਹਾਰ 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 ਨੂੰ ਤੁਰ ਪੈਂਦਾ।
ਪੰਜਾਬੀ ਕਾਸ਼ ਕਿੱਦਾਂ ਹੋ ਗਿਆ ਵਾ ਬਿਹਾਰ ਦਾ? ਕਾਸ਼ ਪੰਜਾਬ ਪੰਜਾਬ ਦਾ ਬੰਦਾ ਵਾ।
ਝੂਠ ਮਾਰਦਾ ਤੂੰ ਫਿਰ। ਸੱਚ ਬੋਲਣਾ ਜਾਂ ਨਹੀਂ ਬੋਲਣਾ?
ਫਿਰ ਕੁੱਟ ਖਾਏਗਾ।
ਪੰਜਾਬੀ ਮੁੰਡੇ ਦੱਸ ਕਿੱਥੋਂ? ਤੈਨੂੰ ਨਹੀਂ ਮਾਰਦੇ, ਤੈਨੂੰ ਕਦੇ ਉਹ ਵੀ ਨਹੀਂ ਕੁਛ ਤੈਨੂੰ ਆ ਤੈਨੂੰ ਡਰ ਹੋਊਗਾ ਮੈਨੂੰ ਉਹ ਬੰਦੇ ਮਾਰ ਦੇਣਗੇ। ਨਹੀਂ, ਉਹਨਾਂ ਕੋਲੋਂ ਕੁਛ ਨਹੀਂ ਹੁੰਦਾ, ਤੂੰ ਉਹਨਾਂ ਦਾ ਨਾਂ ਲੈ ਦੇ। ਇਹ ਗਾਰੰਟੀ ਰਹੀ ਤੇਰੀ, ਤੈਨੂੰ ਸਹੀ ਸਮਾਨ ਇਸ ਤਰ੍ਹਾਂ ਹੀ ਰੱਖਾਂਗੇ।
ਤੈਨੂੰ ਕਹਤਾ।
ਤੈਨੂੰ ਇਹ ਨਾ ਉਹਨਾਂ ਬੰਦਿਆਂ ਦਾ ਡਰ ਹੋਵੇ ਕਿ ਮੈਨੂੰ ਉਹ ਕੁੱਟਣ ਮਾਰਨਗੇ, ਤੈਨੂੰ ਨਹੀਂ ਹੁੰਦਾ ਕੁਛ ਵੀ।
ਹੈਂ?
ਇਹ ਕੋ ਤੁਹਾਡੇ ਨਾਲ ਗੱਲ ਕਰਨੀ।
ਆ ਚੱਲ
ਉਧਰ ਹੋ ਕਰ ਲੈਣ ਦੋ, ਕਰ ਲਓ, ਕਰ ਲਓ। ਉਹ ਮੋਬਾਈਲ ਪੁੱਛ ਵਾਲਾ ਤੇ ਸਗਲੀ ਨੂੰ ਘੁੱਟ ਕੇ ਹੱਥ ਪਾ।
ਆਲਾ ਉਹਨਾਂ ਨਾਲ ਗੱਲ ਕਰਨੀ ਮੈਂ ਕੱਲਿਆਂ ਨਾਲ।
ਮੇਰੇ ਨਾਲ ਆ ਰਿਕਾਰਡਿੰਗ ਹੈ ਇਹਦੀ।
ਕਿਹੜਾ ਕਿਹੜਾ? ਇੱਕ ਮਿੰਟ, ਇੱਕ ਮਿੰਟ ਰੁਕ ਜਾਓ।
ਦੱਸ ਦੇ ਪੁੱਤ। ਦੱਸ ਦੇ, ਦੱਸ ਦੇ, ਦੱਸ ਦੇ।
ਉਹ ਉਹ ਨਾ ਉਹ ਬੰਦੇ ਮੈਨੂੰ ਕਹਿੰਦੇ ਹੁੰਦੇ ਸੀ, ਜੇ- ਜੇ ਸਾਡਾ ਤਾਂ ਸਾਡਾ ਸਾਡਾ ਨਾਮ ਲਿਆ ਨਾ ਤਾਂ ਤੈਨੂੰ ਨਾ ਤੈਨੂੰ ਤੈਨੂੰ ਮਾਰ ਦੇਣਾ ਆ।
ਤੈਨੂੰ ਗਰੰਟੀ ਰਹੀ, ਤੈਨੂੰ ਕਦੇ ਨਹੀਂ ਮਾਰਨ ਦਿੰਦੇ।
ਅਸੀਂ ਤਾਂ ਛੱਡ ਕੇ ਆਵਾਂਗੇ।
ਸਾਲਾ ਐੜੇ ਸਾਨਾ ਵਰਗੇ ਅਸੀਂ ਤੇਰੇ ਨਾਲ ਖੜੇ ਆ ਤੇ
ਤੇਰੇ ਘਰ ਛੱਡ ਕੇ
ਤੇਰੇ ਘਰ ਛੱਡ ਕੇ ਆਵਾਂਗੇ ਜਾਂ ਤੇਰਾ ਮੇਰਾ
ਇੰਨੀ ਪੰਚਾਇਤ ਖੜੀ ਤੇ ਐਵੇਂ ਮਾਰ ਦੇਣਗੇ ਤੈਨੂੰ।
ਕਿਹੜੇ?
ਗਰੰਟੀ ਫੁੱਲ ਸਾਡੀ, ਜਾਂ ਇਸ ਪਿੰਡ ਦੇ ਜਾਂ ਫੜਾ ਦੇ।
ਬਾਬੇ ਨੇ ਹੁਣ
ਤੈਨੂੰ ਡੰਡਾ ਵੀ ਨਹੀਂ ਲੱਗਣ ਤੈਨੂੰ, ਨਾਮ ਦਵਾਂਗੇ ਜਾ।
ਇੱਥੇ ਸਾਡੇ
ਮੈਂ ਖੜਾ ਤੇਰੇ ਲਾਗੇ।
ਕੋਈ ਨਹੀਂ ਤੇਰੇ ਕੋਈ ਨਹੀਂ ਮਾਰਦਾ, ਚਪੇੜ
ਮੈਂ ਤੇਰੇ ਨਾਲ ਖੜਾ ਕੋਈ ਨਹੀਂ ਤੈਨੂੰ ਮਾਰੂਗਾ, ਚਪੇੜ ਤੱਕ ਨਹੀਂ ਮਾਰੂਗਾ।
ਮਾਰੂਗਾ,
ਇਸ ਪਿੰਡ ਦੇ ਜੇ ਮੁੰਡੇ ਤੇ ਫੜਾ ਦੇ ਤੂੰ।
ਕਿਹੜੇ ਕਿਹੜੇ?
ਇੱਥੋਂ ਹੈਗੇ ਜੀ ਇੱਕ ਇੱਕ तो जी ब- बलजीत बलजीत नाम का ਮੁੰਡਾ ਹੈਗਾ ਇੱਕ तो है।
ਬਲਜੀਤ।
ਹਾਂਜੀ।
ਤੂੰ ਉਹਦਾ ਚਿਹਰਾ ਪਛਾਣੇਗਾ?
ਚਿਹਰਾ ਪਛਾਣੇਗਾ?
ਹਾਂਜੀ।
ਤੇ ਦੂਜਾ?
ਕਿੱਥੇ ਉਹਦਾ ਘਰ ਬਾਹਰ ਕਿੱਥੇ ਆ?
ਦੂਜਾ ਹੈਗਾ ਜੀ ਇੱਕ ਇੱਕ ਜੀ ਮਲਕੀਤ ਸਿੰਘ ਨਾਮ ਹੈ ਜੀ।
ਮਲਕੀਤ ਸਿੰਘ?
ਹਾਂਜੀ।
ਬਲਜੀਤ ਸਿੰਘ ਤੇ ਮਲਕੀਤ ਸਿੰਘ ਤੇ ਤੀਜਾ?
ਤੀਜਾ ਹੈਗਾ ਜੀ ਇੱਕ ਇੱਕ ਨਾਮ ਹੈਗਾ ਜੀ ਬਲ- ਬਬਲੂ ਨਾਮ ਹੈਗਾ ਜੀ।
ਬਬਲੂ।
ਹਾਂਜੀ।
ਬਬਲੂ।
ਹਾਂਜੀ।
ਤਿੰਨ ਤੇ ਹੋਰ?
ਹੋਰ ਕੋਈ?
ਤੈਨੂੰ ਕੋਈ ਨਹੀਂ ਪੁੱਛਦਾ, ਮੈਂ ਬੇਫਿਕਰ।
ਯਾਰ ਗਰੰਟੀ ਆ ਸਾਡੀ।
ਨਹੀਂ ਕੁਛ ਕਹਿੰਦੇ ਨਹੀਂ।
ਪੁੱਤ ਤੇਰੇ ਤੇਰੇ ਘਰੇ ਕਿ ਸਾਡਾ ਵਾ ਤੈਨੂੰ ਉਦੋਂ ਦਾ ਨਾ ਸੱਚ ਗੱਲ ਦੱਸ, ਤੈਨੂੰ ਨਹੀਂ ਮਾਰਦੇ।
ਉਹ ਤਾਂ ਸਾਡੇ ਬੱਚਿਆਂ ਵਰਗਾ ਤੂੰ ਆਪ।
ਹੋਰ ਕਿਹੜਾ?
ਇੱਕ ਹੈਗਾ
ਜੇ ਤੂੰ ਝੂਠ ਮਾਰੇਗਾ ਫੇਰ ਖਾਣੀਆਂ। ਦੱਸ, ਸੱਚ ਦੱਸ।
ਇੱਕ ਹੈਗਾ ਜੀ ਵੀਰ ਜੀ ਪਿੱਛੇ ਆਇਆ ਥੋੜਾ ਜਿਹਾ।
ਕੋਈ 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 ਨਹੀਂ, ਕੋਈ
ਮੈਂ ਨਹੀਂ ਠੀਕ, ਮੈਂ ਮੈਂ ਹੁਣ ਦੱਸ ਪੁੱਤ, ਕੋਈ ਗੱਲ ਨਹੀਂ।
ਦੱਸ ਦੇ।
एक ਹੈਗਾ ਜੀ ਬਲਬੀਰ ਬਲਬੀਰ ਨਾਮ का ਮੁੰਡਾ ਵੀ ਹੈਗਾ ਇੱਕ।
ਬਲਬੀਰ ਨਾਮ ਕਾ?
ਹਾਂਜੀ।
ਬਲਬੀਰ ਆ ਫਰੀ।
ਠੀਕ ਹੈ, ਬਾਕੀ?
ਹੋਰ ਪੁੱਤ ਕੋਈ ਬੇਫਿਕਰ।
ਦੱਸ।
एक ਮੁੰਡਾ ਹੈਗਾ ਜੀ ਸੱਤਾ ਨਾਮ ਹੈਗਾ ਉਸਕਾ ਇੱਕ ਜੀ।
ਸੱਤਾ?
ਹਾਂਜੀ।
ਟੋਟਲ ਮੁੰਡੇ ਇੱਥੋਂ ਇੱਥੋਂ ਦੇ ਕਿੰਨੇ ਆ?
ਹਾਂਜੀ।
ਟੋਟਲ ਮੁੰਡੇ ਕਿੰਨੇ ਸੀ ਇੱਥੋਂ ਦੇ ਨਾਲ ਵਾਲੇ?
ਇੱਥੋਂ ਰਲੇ ਆ ਦਸ ਮੁੰਡੇ ਰਲੇ ਆ।
ਇਹ ਪਿੰਡ ਦੇ?
ਹਾਂਜੀ।
ਦਸ ਨਾਮ ਪੁੱਤ, ਕੋਈ ਬੇਫਿਕਰ।
ਦੱਸ ਦੇ, ਜੇ ਤੇਰੇ ਸਾਹਮਣੇ ਆਏ ਨੇ ਚਿਹਰੇ ਦੱਸ ਦੇਗਾ?
ਹਾਂਜੀ।
ਉਹਨਾਂ ਦੇ ਘਰਾਂ ਦਾ ਪਤਾ ਤੈਨੂੰ?
ਘਰਾਂ ਦਾ ਨਹੀਂ ਪਤਾ ਹੈਗਾ।
ਬੰਦੇ ਦਾ
ਉਹਨਾਂ ਦਾ ਕੋਈ ਫੋਨ ਨੰਬਰ?
ਨਹੀਂ ਵੀਰ ਜੀ, ਫੋਨ ਨੰਬਰ ਨਹੀਂ ਹੈਗਾ ਉਹਨਾਂ ਦਾ।
ਦਸ ਨੰਬਰ।
ਕਿਵੇਂ ਦੇ ਬੰਦੇ, ਚਿਹਰੇ ਦੇ, ਉਮਰ ਦੇ ਕਿੰਨੇ ਕੁ, ਦਾੜੀਆਂ ਦੁੜੀਆਂ ਕਿੱਦਾਂ ਉਹਨਾਂ ਦੀਆਂ?
ਉਹ ਜੀ ਮੋਨੇ ਆ।
ਉਹ ਨਹੀਂ ਆ ਸਾਰੇ ਦਸ ਦੇ ਦਸ ਹੀ?
ਹਾਂਜੀ, ਸਿੱਕੇ ਨਹੀਂ ਰੱਖੇ ਉਹਨਾਂ ਨੇ।
ਠੀਕ ਆ।
ਹਾਂਜੀ।
ਤੇ ਉਹਨਾਂ ਦਾ ਚਿਹਰਾ ਤੇਰੇ ਸਾਹਮਣੇ ਹੁਣ ਲਿਆਵਾ ਤੇ ਫਿਰ ਪਛਾਣੀ। ਇੱਥੋਂ ਇੱਥੋਂ ਤੂੰ ਚਿਹਰਾ ਪਛਾਣ ਕੇ ਦੱਸ ਸਕਦਾ ਕਿਹੜਾ ਬੰਦਾ ਵਾ।
ਹਾਂਜੀ।
ਤੂੰ ਜਿਹੜਾ ਬੰਦਾ ਤੇਰੇ ਪਛਾਣ ਚ ਆਇਆ, ਤੂੰ ਦੱਸਣਾ ਹੀ।
ਠੀਕ।
ਡਰਨਾ ਨਹੀਂ ਇਹਨਾਂ ਤੂੰ, ਡਰੇ ਦਾ ਨਾਂ ਨਾ ਲਵੇਂ।
ਠੀਕ ਹੈ।
ਤੂੰ ਉਸੇ ਵੇਲੇ ਨਾਂ ਲੈਣਾ ਵਾ।
ਹਾਂਜੀ।
ਜੇ ਤੇਰੇ ਸਾਹਮਣੇ ਬੰਦਾ ਕੋਈ ਵੀ ਦਿੰਦਾ ਤੈਨੂੰ ਤੇਰੇ ਨਾਲ ਰਲਿਆ ਮੱਝਾਂ ਦੇ ਚੱਕਰ 'ਚ, ਨਾਂ ਲੈਣਾ ਹੀ ਤੂੰ ਉਸੇ ਵੇਲੇ।
ਹਾਂਜੀ। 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 ਠੀਕ ਹੈ।
ਦਸਾਂ ਬੰਦੇ ਦੇ ਨਾਂ ਦੱਸ ਬਾਕੀ।
ਸਾਰਿਆਂ ਨਾਂ ਦੱਸ ਤੂੰ ਮਿੰਟ ਮਿੰਟ ਬੋਲ।
ਉੱਠ ਕੇ ਦੱਸ। ਕੋਈ ਨੀ, ਪਾਣੀ ਪੀਣਾ, ਪਾਣੀ ਲੈ ਆਓ।
ਠੰਡਾ ਪੀਣਾ, ਠੰਡਾ ਪਿਆ ਦੇਣਾ ਤੈਨੂੰ।
ਠੰਡਾ ਦੇ ਦੇ ਜਾਂ ਠੰਡਾ
ਜਾਂ ਠੰਡਾ ਪਾਣੀ ਆ ਦੇਣਾ। ਹੋਰ ਤਾਂ
ਜੱਸੀ ਠੰਡੀ ਬੋਲ ਇੱਕ ਮੰਗਾ। ਠੰਡਾ ਤੂੰ ਪਾਉਣੇ ਕੋਈ ਨਹੀਂ, ਬੇਸ਼ੱਕ ਦੇ ਅੰਦਰ ਬਹਿ ਕੇ ਦੱਸ ਦੇ। ਆਇਆ ਉੱਥੇ ਅੰਦਰ ਆਇਆ, ਆਜੋ ਪੱਖੇ ਥੱਲੇ ਆਇਆ, ਆਇਆ ਉੱਥੇ ਆਏ।
ਆ ਪੱਖੇ ਥੱਲੇ ਲੈ
ਆਜੋ ਅੰਦਰ ਆਇਆ, ਪੱਖੇ ਥੱਲੇ ਆਇਆ, ਆਇਆ ਉਸੇ ਠੰਡਾ ਲਿਆ ਕੇ ਦੋ ਯਾਰ, ਲਿਆ ਲਿਆ ਅੰਦਰ ਆਇਆ ਉੱਥੇ ਐਂ ਬਈ ਬਹੁ ਹੁਣ ਨਾ ਬੋਲਣਾ ਹੁੰਦੀ। ਹਾਂ, ਠੰਡਾ ਲਿਆਉਣ ਤੂੰ ਸਾਡੇ ਪੁੱਤਾਂ ਵਰਗਾ, ਤੈਨੂੰ ਕੋਈ ਨਹੀਂ ਕੁਛ ਆਂਦਾ ਐ। ਜੁੱਤੀ ਤੈਨੂੰ ਦਿੰਦੇ ਨਵੀਂ ਹੋਣੀ ਇੱਥੋਂ ਦੀ।
ਪਤਾ ਕੀ ਗੱਲ ਆ, ਬੰਦੇ ਸਾਰੇ ਬਾਹਰ ਰੱਖੋ, ਪੱਖਾ ਚੱਲਦਾ।
ਆਹੋ।
ਆਹ ਸਕੂਲ ਦੇ ਥੱਲੇ ਆ। ਬੱਤੀ ਜਗਾ ਲਓ ਹੁਣ।
ਇਹਦੇ ਬਾਰੇ ਦਾ ਪਤਾ ਲੱਗ ਹੀ ਜਾਵੇ। ਦੱਸ ਨਾ ਦੱਸ।
ਇੱਕ ਨਾਮ ਹੈਗਾ ਜੀ।
ਉੱਚੀ ਬੋਲਿਆ ਕਰ ਪੁੱਤ।
ਨਾਮ ਹੈ ਜੀ।
ਕਾਪੀ ਲਿਆ ਫੜ ਕੇ।
ਕਾਪੀ ਲਿਖੋ ਮੜਾ ਲਿਖੋ।
ਕਾਪੀ ਲਿਆ, ਕਾਪੀ ਲਿਆ ਫੜ ਕੇ ਬਾਬੂ।
ਸਾਰਿਆਂ ਨਾਂ ਲਿਖ, ਮੁੜ ਕੇ ਚੇਤਾ ਨਾ ਆਪਾਂ ਨੂੰ ਭੁੱਲ ਜਾਣਾ।
ਦੇਖੋ ਪੁੱਤ, ਤੂੰ ਡਰਦਾ ਨਹੀਂ, ਬੇਖਬਰ ਹੋ ਗਿਆ ਵੀ ਤੈਨੂੰ ਛੱਡਤਾ।
ਸਾਰਿਆਂ ਦੇ ਕਾਪੀ ਦੇ ਨਾਂ ਦਹਾਂ ਦੇ ਲਿਖਾ ਦੇ।
ਤੈਨੂੰ ਕੁਛ ਨਹੀਂ ਆਂਦੇ, ਤੇਰਾ ਭਲਾ ਹੋਊ, ਤੂੰ ਸਾਡੇ ਪੁੱਤਾਂ ਵਰਗਾ।
ਜਿੰਨੇ ਬੰਦੇ-
ਜੇ ਤੈਨੂੰ ਹੱਥ ਲਾਵੇ ਸਾਡੀ ਜ਼ਿੰਮੇਵਾਰੀ।
ਆ ਵੀਰ ਹੋਣੀ ਬੈਠੇ ਸਾਰੇ ਗਰੰਟੀਦਾਰ ਆ, ਕੋਈ ਗੱਲ ਨਹੀਂ ਆ।
ਬੈਠਾ ਸਰਪੰਚ ਦੇ ਘਰ ਬੈਠਾ ਇੰਜੇ।
ਡੇਰਿਆਂ ਤੋਂ ਚੋਰੀ ਕੀਤੀ ਡੇਰਿਆਂ ਤੋਂ, ਜਿਹੜੇ ਪਿੰਡਾਂ ਤੋਂ ਬਾਹਰ ਡੇਰੇ ਆ,
ਗਰੰਟੀਦਾਰ ਆ, ਕੋਈ ਗੱਲ ਨਹੀਂ।
ਹਾਂਜੀ।
ਕਿੰਨੇ ਡੇਰਿਆਂ ਤੋਂ ਚੋਰੀ ਕੀਤੀ?
ਬਾਈਕਾਂ ਤੋਂ ਮਤਲਬ ਡੇਰੇ ਜਿਹੜੀਆਂ ਘਰ ਆ।
ਜਿਹੜੀਆਂ ਮੱਝਾਂ ਇੱਥੇ ਫਾਟਕ ਲਾ ਕੇ ਛੱਡ ਗਏ, ਉਹ ਭੱਜ ਗਏ ਬੰਦੇ, ਉਹ ਵੀ ਤੂੰ ਨਾਲ ਉਦੋਂ?
ਹਾਂਜੀ।
ਉਹ ਨਾਲ?
ਹਾਂਜੀ।
ਉਹ ਮੇਰੇ ਡੰਗਰ ਖੁੱਲੇ ਛੱਡ ਗਏ ਸਾਡੇ ਮੰਦਰ।
ਹਾਂਜੀ ਹਾਂਜੀ ਕਰੀ ਜਾਂਦਾ ਕੁੜੀ ਇਹਨੂੰ ਮੇਰੇ ਹਿਸਾਬ ਦੇ ਨਾਲ ਨਾ ਤੇ ਇਹ ਨਹੀਂ, ਇਹ ਜੇਕਰ ਇਹਨੂੰ ਪੁੱਛੋ ਪਿੰਡ ਦਾ ਬੰਦਾ ਕਿਹੜਾ ਜਿਹੜਾ ਕੋਈ ਨਾਮ
ਉਹ ਨਾਲ ਲਿਖਾਉਂਦੇ ਆ ਉਹ।
ਨਹੀਂ, ਗੱਲ ਜਿਹੜੀ ਵੀ ਦੱਸਦਾ ਵਾਂ, ਇਹ ਗੱਲ ਸਹੀ ਦੱਸਦਾ ਭਾਜੀ, ਗੱਲ ਸੱਚੀ ਦੱਸੂਗਾ।
ਜਿੰਨੇ ਨੇ ਸਾਨੂੰ ਕੇਸ
ਬੋਲ ਓਏ।
ਹੁਣ ਦੱਸ ਪੁੱਤ ਕੀ ਦਾ।
ਇੱਕ ਨਾਮ ਹੈਗਾ ਜੀ, ਇੱਕ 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 ਤਾਂ ਨਾਮ ਮਲਕੀਤ ਸਿੰਘ ਨਾਮ ਹੈ ਜੀ।
ਮਲਕੀਤ ਸਿੰਘ ਲਿਖੋ ਵੀਰੇ।
ਮਲਕੀਤ ਸਿੰਘ।
ਦੂਜਾ?
ਹੋਰ ਦੂਜਾ?
ਦੂਜਾ ਇੱਕ ਨਾਮ ਜੀ ਸਤਾ ਨਾਮ ਹੈ ਜੀ।
ਇਹ ਸਤਨਾਮ ਆਂਦਾ ਇੱਕ ਨਾ।
ਸਤਨਾਮ। ਸੱਤਾ ਦੇ ਸਤਨਾਮ।
ਸਤਨਾਮ ਸੱਤਾ।
ਸਤਾ।
ਸੱਤਾ।
ਸੱਤਾ।
ਤੇ ਹੋਰ ਦੱਸ ਪੁੱਤ ਮਾਈ ਦਾ ਦੱਸ, ਕੋਈ ਗੱਲ ਨੀ।
ਤੀਜਾ। ਗਾੜ ਲਾ।
ਇੱਕ ਨਾਮ ਹੈਗਾ ਜੀ ਇੱਕ ਨਾਮ ਮਲਕੀਤ ਸਿੰਘ ਨਾਮ ਹੈ ਜੀ।
ਮਲਕੀਤ ਸਿੰਘ ਤੇ ਲਿਖਾਤਾ ਪੁੱਤ, ਸੱਤਾ ਵੀ ਲਿਖਾਤਾ, ਦੂਜਾ ਤੀਜਾ।
ਤੀਜਾ ਕਾ ਨਾਮ ਹੈਗਾ ਜੀ ਇੱਕ ਉਹ ਜੀ ਗੋਲਡੀ ਨਾਮ ਹੈ ਜੀ ਇੱਕ ਜੀ।
ਗੋਲਡੀ।
ਗੋਲਡੀ।
ਇਹ ਤੁਸੀਂ ਵੇਖੋ ਪਿੰਡ 'ਚ ਬੰਦੇ ਹੈਗੇ।
ਕੋਈ ਨਹੀਂ, ਉਹ ਲੱਭ ਜਾਣੇ, ਕਈ ਨਾਵਾਂ ਦੇ ਨਾਂ ਰਲਦੇ ਹੁੰਦੇ ਬੰਦਿਆਂ ਦੇ। ਗਾੜੀ।
ਇੱਕ ਨਾਮ ਹੈਗਾ ਜੀ ਬਲਬੀਰ ਸਿੰਘ ਨਾਮ ਹੈ ਜੀ।
ਬਲਵੀਰ। ਬਲਵੀਰ ਸਿੰਘ।
ਬਲਵੀਰ ਸਿੰਘ। ਹੋਰ?
ਗਾੜੀ ਹੋਰ।
ਇੱਕ ਨਾਮ ਹੈਗਾ ਜੀ ਮਰੀਓ ਨਾ ਜੀ।
ਕੀ?
ਮਰੀਓ ਨਾ।
ਥੋੜਾ ਹੌਸਲਾ ਨਾਲ।
ਹੌਸਲਾ ਬੋਲ।
ਟੈਨਸ਼ਨ ਨਾ ਲੈ, ਡਰਨਾ ਨਹੀਂ ਗੱਲੋਂ।
ਹੈ?
ਮਰੀਓ ਨਾ ਵੀਰੇ ਮੈਨੂੰ।
ਤੈਨੂੰ ਨਹੀਂ ਮਾਰਦੇ ਯਾਰ, ਸਾਡੇ ਤੇ ਤੈਨੂੰ ਹੈ।
ਪਾਣੀ ਠੰਡਾ
ਤੈਨੂੰ ਭੇਜ ਦਾਂਗੇ ਜੇ ਤੂੰ।
ਤੈਨੂੰ ਡਰਦਾ ਕਾਹਦਾ? ਤੈਨੂੰ ਸਾਰੇ ਤੈਨੂੰ ਜਦੋਂ ਗਰੰਟੀ ਚੁੱਕਦੇ ਤੇਰੀ, ਫਿਰ ਕਾਹਦੀ ਗੱਲ ਆ?
ਨਾ ਦੱਸ।
ਆਹ ਸਰਪੰਚ ਸਾਹਮਣੇ ਬੈਠਾ ਵਾ, ਗਰੰਟੀ ਚੁੱਕਦਾ ਪੁੱਤ, ਕੋਈ ਗੱਲ ਨਹੀਂ ਆ। ਦੱਸ ਮੇਰਾ ਪੁੱਤ, ਸਾਰਿਆਂ ਨਾਂ ਦੱਸ।
ਪਿੰਡ ਦੇ ਨਾਂ ਦੱਸ ਦੇ, ਕੋਈ ਨਹੀਂ ਤੈਨੂੰ ਮਾਰਦਾ।
ਬੰਦਾ ਪਿੰਡ ਦਾ ਜੇ ਕੋਈ ਤੇਰੀ ਪਛਾਣ ਚ ਆ, ਉਸੇ ਵੇਲੇ ਨਾਂ ਲੈ ਤੂੰ ਉਹਦਾ, ਤਦ ਵੀ ਬੇਚਿੰਤ ਹੋ ਗਏ।
ਕੋਈ ਨਹੀਂ ਮਾਰਦਾ ਤੈਨੂੰ, ਟੱਚ ਨਹੀਂ ਕਰਦਾ, ਤੂੰ ਪਿੰਡ ਦੇ ਨਾਂ ਦੱਸ ਜਿਹੜੇ ਤੇਰੇ ਆਉਂਦੇ ਆ।
ਤੈਨੂੰ ਛੱਡ ਦਾਂਗੇ।
ਜੇ ਤੈਨੂੰ ਬੰਦਾ ਪਛਾਣ ਚ ਵੀ ਆਉਂਦਾ, ਉਸ ਵੇਲੇ ਤੂੰ ਉਂਗਲ ਕਰਦੇ ਬੰਦੇ ਵੱਲ।
ਕੋਈ ਨਹੀਂ ਤੈਨੂੰ
ਬੰਦਾ ਦੱਸ ਦੇ ਵੀ ਆ, ਹੋਰ ਬੰਦਾ ਦੱਸ, ਤੈਨੂੰ ਪਾਣੀ ਪਿਉਣੇ ਠੰਡਾ ਲੈ ਗਿਆ।
ਪਛਾਣ ਨਹੀਂ ਆਉਂਦਾ ਕੋਈ ਚੱਕਰ ਨਹੀਂਗਾ।
ਹਾਂ, ਦੱਸ ਦੱਸ।
ਇੱਕ ਨਾਮ ਹੈਗਾ ਜੀ ਇਹ ਨਾ, ਇੱਕ ਨਾਮ ਹੈਗਾ ਜੀ ਸੱਤੂ ਨਾਮ ਹੈਗਾ ਜੀ।
ਸੱਤਾ ਨੇ ਸੱਤਾ ਦਾ ਲਿਖਤਾ ਵਾ, ਚੌਂ ਦੇ
ਸੱਤੂ ਸੱਤੂ।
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 ਸੱਤੂ ਲੈ, ਸੱਤੂ ਲੈ, ਸੱਤਾ ਨੇ ਲੈ ਸੱਤੂ। ਹੋਰ ਪੁੱਤ ਮਾਈ ਨਾਲ ਦੱਸ, ਤੈਨੂੰ ਠੰਡਾ ਪਿਉਣੀ। ਹੋਰ ਦੱਸ, ਐ ਬੇਫਿਕਰ ਹੋ ਕੇ ਦੱਸ ਹੌਸਲੇ ਨਾਲ।
ਹੋਰ ਗਾੜੀ।
ਇੱਕ ਨਾਮ ਹੈਗਾ ਜੀ ਲੱਖਾ ਸਿੰਘ ਨਾਮ ਹੈ ਜੀ।
ਕੀ?
ਲੱਖਾ।
ਲੱਖਾ ਸਿੰਘ।
ਇਹ ਤੇ ਲਿਖਿਆ
ਨਹੀਂ ਲਿਖਿਆ।
ਲੱਖਾ।
ਲੱਖਾ। ਗਾੜੀ ਦੱਸ ਪੁੱਤ, ਕੋਈ ਡਰਨ ਵਾਲੀ ਗੱਲ ਨਹੀਂ।
ਉਹ ਤੈਨੂੰ ਤੈਨੂੰ ਕਿੱਥੇ ਰੱਖਦੇ ਹੁੰਦੇ ਸੀ?
ਹਾਂਜੀ।
ਉਹ ਤੈਨੂੰ
ਉਹ ਤੁਹਾਨੂੰ ਕਿੱਦਾਂ ਸੂਹ ਦਿੰਦੇ ਹੁੰਦੇ ਸੀ?
ਹਾਂਜੀ।
ਕਿੱਦਾਂ ਉਹਨਾਂ ਦਾ ਤੁਹਾਡੇ ਤੋਂ ਆਂਦਾ ਦਸ ਬੰਦੇ ਇਸ ਪਿੰਡ ਦੇ, ਉਹਨਾਂ ਨਾਲ ਕਿੱਦਾਂ ਤੁਹਾਡਾ ਮੇਲ ਹੁੰਦਾ ਹੁੰਦਾ ਸੀ?
ਉਹ ਕਿੱਥੇ
ਉਹ ਜੀ ਸਾਡੇ ਕੋਲ ਜੀ ਫੋਨ ਕਰਦੇ ਹੈ।
ਫੋਨ ਕਰਦੇ ਹੁੰਦੇ ਸੀ? ਠੀਕ।
ਫੋਨ ਕਿੱਥੇ ਤੇਰਾ ਤੇਰਾ ਫੋਨ
ਨੰਬਰ ਕੋਈ ਤੁਹਾਡੇ, ਤੂੰ ਫੋਨ ਚੁੱਕਦਾ ਤੇ ਕਿਹੜਾ ਬੰਦਾ ਚੁੱਕਦਾ, ਕੋਈ ਹੋਰ ਹੀ?
ਮੈਂ ਨਹੀਂ ਚੁੱਕਦਾ ਸੀ, ਬੰਦੇ ਹੋਰ ਚੁੱਕਦੇ ਹੈ।
ਅੱਛਾ, ਤੂੰ ਨਾਲ ਦਾਉਣ ਵਾਲਾ ਹੀ ਆ।
ਹਾਂਜੀ।
ਠੀਕ ਆ।
ਲੱਦਦੇ ਕਿੱਥੋਂ?
ਤੇ ਉਹਨਾਂ ਦਾ ਲਾਦੇ ਕਿੱਥੋਂ ਹੁੰਦੇ ਉਹ?
ਅਸੀਂ ਜੀ ਰੂੜੀ ਤੇ ਲੱਦ ਦਿੰਦੇ।
ਰੂੜੀ ਦੇ ਲਾਦੇ ਹੁੰਦੇ।
ਰੂੜੀ ਦੀ ਪਛਾਣ ਕਰੇਂਗਾ ਜੇ ਤੈਨੂੰ ਲੈ ਕੇ ਜਾਈਏ ਤੇ?
ਹਾਂਜੀ।
ਪਿੰਡ ਦੀਆਂ ਤੈਨੂੰ
ਪਿੰਡ ਦਾ ਤੈਨੂੰ ਸੜਕਾਂ ਦਾ ਪਤਾ ਹੀ ਹੋਣਾ ਨਾਲ ਫਿਰ ਕੇ।
ਹਾਂਜੀ।
ਕਿੰਨੇ ਦਿਨ ਆਉਂਦੇ ਰਹੇ, ਕਿੰਨੇ ਦਿਨ ਇੱਥੇ ਆਉਂਦੇ ਰਹੇ ਜੋ ਇਹ ਪਿੰਡ 'ਚ?
ਇੱਥੇ ਜੀ ਹੁਣ ਜਿਸ ਟਾਈਮ ਪਰ ਜੀ ਲਾਕਡਾਊਨ ਨਹੀਂ ਲਗਾਇਆ।
हाँ, लॉकडाउन, हाँ, बता बता, लॉकडाउन, हाँ, इक्कीस अप्रैल को जो है दो हजार इक्कीस में।
ਹਾਂ, ਫੇਰ ਦੱਸ।
ਦੋ ਹਜ਼ਾਰ ਇੱਕੀ।
बाईस।
ਆ ਦਸ ਦਸ, ਕੋਈ ਨਹੀਂ, ਲਾਕਡਾਊਨ ਦੱਸ।
लॉकडाउन।
ਦੱਸ।
ਲਾਕਡਾਊਨ ਚ ਹੈ ਨਾ, ਅਸੀਂ ਜੀ ਰਾਤ ਨੂੰ ਆਏ ਸੀ।
हाँ।
ਠੀਕ ਹੈ।
ਹਾਂਜੀ।
ਅ- ਅਸੀਂ ਲਾਕਡਾਊਨ ਚ ਆ ਕੇ ਨਾ ਨਾ ਆਹ ਕੰਮ ਕੀਤਾ ਸੀ।
ਕਿੱਥੋਂ ਖੋਲੇ ਡੰਗਰ ਉਦੋਂ ਕਹੋਗੇ ਨੂੰ?
ਹਾਂਜੀ।
ਕਿਹੜੇ ਘਰੋਂ, ਡੇਰੇ ਤੋਂ ਬਾਹਰੋਂ, ਪਿੰਡ ਚੋਂ?
ਪਿੰਡ ਚ ਖੋਲੇ ਸੀ ਜੀ।
ਘਰ ਪਤਾ ਤੈਨੂੰ ਕਿੰਨਾ ਕਿੰਨਾ ਦੇ ਖੜੇ ਸੀ?
ਕਿੱਥੋਂ ਖੜੇ ਸੀ ਪਿੰਡ 'ਚ?
ਉਹ ਜੀ ਹੈ ਨਾ, ਉਹ ਜਿਹੜੇ ਬੰਦੇ ਹੈ ਨਾ, ਮੈਂ ਤਾਂ ਹੈ ਨਾ ਜੀ ਗੱਡੀ ਕੋਲ ਰਹਿੰਦਾ ਹੈ।
ਤੂੰ ਗੱਡੀ ਕੋ ਰਹਿਣਾ?
ਹਾਂਜੀ।
ਠੀਕ, ਉਹ ਗੱਡੀ ਕੋਲ ਰਹਿੰਦਾ। ਉਹ ਗੱਡੀ ਵਾਲੇ
ਖੁੱਲੇ ਤੁਹਾਡੇ ਉਦੋਂ ਤੁਹਾਡੇ ਪਿੰਡ ਕੋਈ ਡੰਗਰ ਖੁੱਲੇ ਸੀ?
ਛੋਟਾ ਸੀ।
ਖੁੱਲੇ, ਲੋਕਡਾਊਨ ਚ।
ਹਾਂ, ਬਸ ਠੀਕ ਆ ਫਿਰ ਵੀਰੇ।
ਨਹੀਂ, ਉਹ ਗੱਡੀ ਦਾ ਪਤਾ?
ਡੰਗਰ ਮੇਰੇ ਕੋਲ
ਉਹ ਗੱਡੀ ਦਾ ਪਤਾ ਨੰਬਰ ਨੰਬਰ?
ਆਹੋ, ਤੇ ਫਿਰ ਸੱਚ ਹੀ ਬੋਲਣ ਦਿਆ ਤੁਸੀਂ।
ਉਹ ਗੱਡੀ ਵਾਲਾ ਹੈ ਕਿੱਥੋਂ ਦਾ ਸੀ?
ਉਹ ਜੀ ਗੱਡੀ ਵਾਲਾ ਹੈਗਾ ਜੀ, ਬਿਹਾਰ ਦਾ ਬੰਦਾ ਹੈ।
ਬਿਹਾਰ ਦਾ।
ਬਿਹਾਰ ਦਾ। ਉਹਦਾ ਟਰੈਕਟ ਹੁੰਦਾ ਸੀ, ਉਹ ਲੱਦ ਕੇ ਖੜਦਾ ਸਾਰੇ ਇਥੋਂ।
ਹਾਂਜੀ।
ਤੁਹਾਨੂੰ ਕਿੰਨੇ ਪੈਸੇ ਦਿੰਦਾ ਹੁੰਦਾ ਸੀ?
ਹਾਂਜੀ।
ਬਾਕੀ ਬੰਦੇ ਪਿੰਡ ਦੇ ਲਿਖਾ, ਦਸ ਬੰਦੇ ਪੂਰੇ।
ਦਸ ਬੰਦੇ ਕਰ ਪੂਰੇ ਕਿੰਨੇ ਹੋਏ ਅਜੇ? ਇੱਕ, ਦੋ, ਤਿੰਨ, ਚਾਰ, ਪੰਜ, ਛੇ। ਛੇ ਹੋਏ ਆ ਪੁੱਤ, ਚਾਰ ਬੰਦੇ ਹੋਰ ਕਿਹੜੇ ਆ? ਨਾ ਦੱਸ ਇਹਨੂੰ ਬਾਕੀਆਂ ਨਾ। ਮਲਕੀਤ ਸਿੰਘ।
ਮਲਕੀਤ ਸਿੰਘ।
ਹਾਂਜੀ।
ਸੱਤਾ।
ਹਾਂਜੀ।
ਗੋਲਡੀ।
ਹਾਂਜੀ।
ਬਲਵੀਰ।
ਹਾਂਜੀ।
ਸੋਨ ਸੱਤੂ।
ਹਾਂਜੀ।
ਤੇ ਲੱਖਾ।
ਹਾਂਜੀ।
ਬਾਕੀ ਦਸ, ਚਾਰ ਬੰਦੇ ਰਹਿ ਗਏ।
ਬਾਕੀ ਦੱਸ ਹੁਣ ਮੇਰਾ ਪੁੱਤ।
ਕੋਈ ਗੱਲ ਨਹੀਂ ਪੁੱਤ।
ਬਾਕੀਆਂ ਦੇ ਦੱਸ ਨਾ ਕੇ।
ਚਾਰ।
ਇਹਦੇ ਕੋਲ ਵਿੱਚ ਪਾਣੀ ਪੈ ਜਾ।
ਪਾਣੀ।
ਪਾਣੀ ਪਿਆ ਯਾਰ ਵੀਰ, ਪਿਆ ਪਾਣੀ। ਤੈਨੂੰ ਠੰਡਾ ਸਾਹ ਕੋ, ਤੈਨੂੰ ਕੋਈ ਵੀ ਡੰਡਾ ਨਹੀਂ ਲਾਉਂਦਾ, ਕੁੱਖ ਨਹੀਂ ਹੁੰਦਾ। ਤੂੰ ਮੇਰਾ ਪੁੱਤ ਸੱਚ ਗੱਲ ਦੱਸੇਗਾ, ਤੂੰ ਫੜਾਏਗਾ ਸੱਚੇ ਬੰਦੇ ਤੇ। ਇੱਕ ਗੱਲ ਹੀ ਐਵੇਂ ਝੂਠ ਤੇ ਨਾ ਕਿਸੇ ਨੂੰ ਫਸਾਵੀਂ।
ਝੂਠ ਦਾ ਫਸਾਈ, ਸੱਚਾ ਜਿਹੜਾ ਤੇਰੀ ਜਿਹੜਾ ਤੈਨੂੰ ਪਛਾਣ ਚ ਆਊ, ਉਹ ਬੰਦਾ ਦੱਸੂ।
ਸੱਚਾ ਬੰਦਾ ਦੱਸਣਾ ਹੀ।
ਕੋਈ ਲਗਾਉਂਦਾ ਨਹੀਂ ਇਹ, ਕੋਈ ਕੁਝ ਨਹੀਂ ਆ, ਪੂਰਾ ਸੈੱਟ ਆ ਤੇ ਇੱਥੇ ਆਣ ਕੇ ਲਗਾਉਣ ਲੱਗ ਪਿਆ ਇਹ। ਹਾਂ, ਦੱਸ ਕਿਹੜੇ ਘਰੇ ਸੀਗੇ?
ਆਪੇ ਦੱਸੂ। ਤੂੰ ਤੇ ਮਗਰ ਨਾ ਆਇਓ ਕੋਈ।
ਕਿਹੜੇ ਘਰੋਂ ਚੋਰੀ ਸੀ ਆ?
ਮਾਰਨੇਗਾ ਇੱਥੋਂ ਹੁਣ।
ਆ ਨੁੱਕਰ ਤੇ ਕੋਠੇ ਜੀ ਨਹੀਂ ਨਹੀਂ
ਨਹੀਂ, ਗੱਡੀ ਤੋਂ।
ਇਹਨੂੰ ਭਾਜੀ ਕਿਹਦੇ ਨਾਲ ਦੱਸੋ, ਪਿੰਡ 'ਚ ਇੱਕ ਘਰ ਦਿਖਾ ਦੇ ਕਿਹੜਾ ਵਾ। ਇੱਕੋ ਘਰ। ਨਹੀਂ ਨਹੀਂ ਭਾਜੀ, ਇਹਨੂੰ ਆਪ ਨਾ ਦੱਸਿਓ, ਆਪ ਦੱਸਿਆ। ਹਾਂ, ਦੱਸ ਕਿਹੜੇ ਘਰੋਂ ਸੀਗੀਆਂ? ਜੇ ਝੂਠਾ ਕਰ, ਕਿਉਂਕਿ ਹੁਣ ਇਹਨਾਂ ਨੂੰ ਤੇ ਪਤਾ ਵਾ ਵੀ ਕਿਹੜੇ ਘਰੋਂ ਚੋਰੀ ਹੋਈਆਂ। ਜੇ ਤੂੰ ਗਲਤ ਘਰ ਦਾ ਨਾਂ ਲੈਤਾ ਤੇ ਉੱਥੇ- ਉੱਥੇ ਇਹਨਾਂ ਤੈਨੂੰ ਛੱਡਣਾ ਨਹੀਂ। ਉਹ
ਸਹੀ ਘਰ ਦੱਸਣਾ।
ਸਹੀ ਘਰ ਦੱਸ ਦੇ ਕਿਹੜੇ ਘਰੋਂ ਕਿਹੜੇ। ਹਾਂ, ਤੂੰ ਪਿੰਡ ਦੀ ਫਿਰਨੀ ਤੋਂ ਕਿਹਾ ਚੋਰੀ ਕੀਤੀਆਂ, ਇੱਕ ਘਰ ਹੀ ਦੱਸ ਦੇ, ਤੈਨੂੰ ਹੋ ਸਕਦਾ ਛੱਡ ਦੇਣੇ। ਦੱਸ ਕਿੱਧਰ ਖੜਨਾ? ਇਹਨੂੰ ਛੱਡ ਦੇ, ਇਹਨੂੰ ਛੱਡ ਦੇ, ਛੱਡ ਦੇ ਇਹਨੂੰ, ਛੱਡ ਦੇ, ਛੱਡ ਦੇ। ਦੱਸ ਕਿੱਧਰ ਜਾਣਾ? ਅੱਗੇ ਲੱਗ। ਹਾਂ, ਨਹੀਂ ਜਾਣਦੇ, ਜਾਂਦੇ ਜਿੱਧਰ ਜਾਂਦਾ।
ਕਿਹੜੇ ਘਰ ਕਿਹੜੇ ਦੱਸ ਦੇ।
ਤੁਸੀਂ ਨਾ ਬੋਲਿਓ, ਕੁਝ ਨਾ ਬੋਲਿਓ। ਦੱਸ ਪ੍ਰਿੰਸ, ਪਿੱਛ- ਪਿੱਛ- ਇਹ ਪਿੱਛੋਂ ਹੋ ਜਾ ਜਾਂ ਅੱਗੋਂ ਹੋ ਜਾ। ਹੂੰ। ਸ-
ਇਧਰੋਂ ਕੀਤੀਆਂ?
ਨਹੀਂ, ਖਲੋ ਜਾ।
ਕੋਈ ਨਹੀਂ।
ਚੁੱਪ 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 ਚੁੱਪ। ਇਹ ਘਰ ਵੇਖਣ ਡਿਆ ਵਾ ਵੀ ਉਹ ਆ ਕੇ ਹੋਰ ਕੋਈ ਆ।
ਆ ਨਹੀਂ ਨਹੀਂ, ਵੇਖ ਲੈ।
ਖੋਲ ਕੇ ਵਿਖਾ ਲਈਏ।
ਖੋਲ।
ਝੂਠ ਨਾ ਨਾ।
ਖੋਲ ਕੇ ਅੰਦਰੋਂ ਦੇਖੋ ਨਾ।
ਹਾਂ, ਖੋਲ ਦੇ, ਖੋਲ ਦੇ, ਖੋਲ ਦੇ।
ਤੋਂ ਮੜਾ ਆ ਸੰਗਲ ਚਾਚਾ ਮਰੋੜ ਦੇ। ਟਿਕਾਣੇ ਤੇ ਆਇਆ, ਟਿਕਾਣੇ ਤੇ ਆਇਆ।
ਨਿੱਕਾ ਖੁੱਲਾ ਹੋਣਾ ਜੀ।
ਉਹ ਮੇਰਾ ਅਗਲਾ ਮਗਰਾਂ ਇੱਥੋਂ ਕੱਢ ਜਾਣਾ।
ਆਉਂਦਾ ਹੀ ਆ, ਟਿਕਾਣੇ ਤੇ ਆਉਂਦਾ।
ਟਿਕਾਣੇ ਤੇ ਆਉਂਦਾ।
ਹਾਂ,
ਨਹੀਂ ਇਧਰ।
ਇਹ ਨਹੀਂ ਕਰੋ।
ਨਹੀਂ ਨਹੀਂ।
ਅੱਛਾ, ਚੁੱਪ ਰਹਿ।
ਇੱਧਰ ਆ ਜਾਓ, ਉਹਨੇ ਆਪੇ ਜਾਣ ਦੋ, ਅਸੀਂ ਛੱਡਦਾ ਤੁਸੀਂ ਨਹੀਂ ਜਾਣ ਦੋ ਜਿੱਥੇ ਜਾਂਦੇ।
ਦੱਸ ਕਿਹੜਾ ਘਰ ਆ?
ਕੋਈ ਨਹੀਂ ਬਾਬਾ ਜੀ, ਕੋਈ ਕੋਈ ਗੱਲ ਨਹੀਂ, ਕੁਛ ਹੁਣ ਕਹਿਣਾ ਨਹੀਂ ਕੁਛ, ਭਾਵੇਂ ਜੋ ਮਰਜ਼ੀ ਹੋ ਜਾਏ।
ਗੱਲ ਐ ਮਰਜ਼ੀ
ਕੁਝ ਨਹੀਂ ਕਹਿੰਦੇ।
ਹਾਂ, ਗਲਤੀਆਂ ਇਨਸਾਨ ਕੋ ਹੋ ਜਾਂਦੀਆਂ ਬੜੀਆਂ ਬੜੀਆਂ।
ਹੂੰ।
ਟੈਣੀ ਦਾ ਡੇਰਾ ਆਂਦਾ ਪੈਂਦਾ ਭਗਤਾਂ ਦਾ ਟੈਣੀ ਦਾ ਡੇਰਾ।
ਹੈਗਾ ਟੈਣੀ ਦਾ ਡੇਰਾ ਇੱਥੇ?
ਹੈਗਾ ਵੇ।
ਮੱਝਾਂ ਨਿਕਲੀਆਂ ਉਹਨਾਂ ਦੀਆਂ।
ਤੇਰਾ ਭਲਾ, ਤੇ ਇਹਨੂੰ ਟੈਣੀ ਨੇ ਦੱਸਿਆ ਕਿਹਨੇ ਇਹਨੂੰ ਟੈਣੀ ਦਾ?
ਆ ਗਿਆ ਟਿਕਾਣੇ, ਆ ਗਿਆ ਬਾਬਾ ਜੀ, ਆ ਗਿਆ ਟਿਕਾਣੇ। ਆ ਗਿਆ ਜੀ, ਆ ਗਿਆ।
ਹੈਂ? ਤੁਸੀਂ ਵੀਡੀਓ ਦੇ ਵਿੱਚ ਵੇਖਿਆ ਸੀਗਾ ਕਿ ਕਿੱਦਾਂ ਅਸੀਂ ਉਹ ਮੱਝਾਂ ਚੋਰੀ ਕਰਨ ਵਾਲੇ ਬੰਦੇ ਨੂੰ ਪਿੰਡ ਕੌਕੇ ਲੈ ਕੇ ਗਏ ਸੀਗੇ। ਇਹ ਪੈਂਦਾ ਵਾ ਅਟਾਰੀ ਬਾਰਡਰ ਕੋਲ, ਅੰਮ੍ਰਿਤਸਰ ਅ, ਦੇ ਵਿੱਚ ਆ ਜਾਂਦਾ ਵਾ, ਅਟਾਰੀ ਬਾਰਡਰ ਕੋਲ ਹੀ ਪਿੰਡ ਪੈਂਦਾ ਵਾ। ਤੇ ਹੁਣ ਵੀਰ ਜੀ ਵੀਡੀਓ ਜ਼ਿਆਦਾ ਲੰਬੀ ਹੋਣ ਦਾ ਕਰਕੇ ਅਸੀਂ ਤੁਹਾਨੂੰ ਸਾਰੀ ਵੀਡੀਓ ਦੇ ਵਿੱਚ ਨਹੀਂ ਵਿਖਾ ਸਕੇ। ਹੁਣ ਨੈਕਸਟ ਪਾਰਟ ਦੇ ਵਿੱਚ ਤੁਹਾਨੂੰ ਵਿਖਾਵਾਂਗੇ ਕੱਲ ਨੂੰ ਰਾਤ ਅੱਠ ਵਜੇ ਕਿ ਕਿੱਦਾਂ ਅ, ਇਸ ਬੰਦੇ ਨੇ ਸਾਨੂੰ ਉਹਨਾਂ ਘਰਾਂ ਦੇ ਵਿੱਚ ਲੈ ਕੇ ਗਿਆ ਏ ਜਿਨ੍ਹਾਂ ਘਰਾਂ ਦੇ ਵਿੱਚ ਮੱਝਾਂ ਚੋਰੀ ਹੋਈਆਂ ਸੀਗੀਆਂ।